ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਹਰ ਕਲਾਸਿਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੀਆਂ ਕਿ ਪੀ ਟ੍ਰਿਪਲ ਐਸ ਬੋਰਡ ਵੱਲੋਂ ਜਿਹੜੀਆਂ ਨਵੀਆਂ ਵੈਕੈਂਸੀਜ਼ ਨਿਕਲੀਆਂ ਨੇ ਵਾਰਡਨ ਤੇ ਮੈਟਰਨ ਦੀਆਂ, ਗਰੁੱਪ ਸੀ ਦੀਆਂ ਪੋਸਟਾਂ ਹੈਗੀਆਂ, ਦੇ ਸਿਲੇਬਸ ਤੇ PATTERN ਦੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਪੇਪਰ ਆ ਸਕਦਾ ਤੇ ਕਿਵੇਂ ਕਿਵੇਂ ਤੁਹਾਨੂੰ ਤਿਆਰੀ ਕਰਨੀ ਚਾਹੀਦੀ ਹੈ ਤੇ ਕਿਹੜੀਆਂ ਬੈਸਟ ਬੁੱਕਸ ਹੈਗੀਆਂ ਨੇ ਜਿਹੜੀਆਂ ਤੁਹਾਨੂੰ ਪੜ੍ਹਨੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੀ ਟ੍ਰਿਪਲ ਐਸ ਬੋਰਡ ਹੈ ਕੀ ਹੈ। ਪੀ ਟ੍ਰਿਪਲ ਐਸ ਬੋਰਡ ਦੀ ਫੁੱਲ ਫਾਰਮ ਹੈਗੀ ਹੈ Punjab Subordinate Selection Service Board. ਉੱਨੀ ਸੌ ਇਕਾਸੀ ਦੇ ਵਿੱਚ ਬਣਿਆ ਸੀਗਾ। ਇਹਦੇ ਵੱਲੋਂ ਗਰੁੱਪ ਸੀ ਤੇ ਡੀ ਦੀਆਂ ਜਿਹੜੀਆਂ ਵੈਕੈਂਸੀਜ਼ ਹੈਗੀਆਂ ਨੇ, ਉਹ ਉਹਨਾਂ ਦੀ ਭਰਤੀ ਕੀਤੀ ਜਾਂਦੀ ਹੈ, RECRUITMENT ਕੀਤੀ ਜਾਂਦੀ ਹੈਗੀ ਹੈ। ਹੁਣ ਗੱਲ ਕਰਦੇ ਹਾਂ ਕਿ ਜਿਹੜੀਆਂ ਜੇਲ ਵਾਰਡਨ ਦੀਆਂ ਤੇ ਮੈਟਰਨ ਦੀਆਂ ਪੋਸਟਾਂ ਹੈਗੀਆਂ, ਟੋਟਲ ਜਿਹੜੀਆਂ ਨੇ ਇੱਕ ਸੌ ਉਨੱਤਰ ਪੋਸਟ ਹੈਗੀਆਂ ਨੇ, ਜਿਹਦੇ ਵਿੱਚ ਇੱਕ ਸੌ ਚੁਹੱਤਰ ਜਿਹੜੀਆਂ ਹੈਗੀਆਂ ਜੇਲ ਵਾਰਡਨ ਦੀਆਂ ਤੇ ਪੰਜ ਜਿਹੜੀਆਂ ਮੈਟਰਨ ਦੀਆਂ ਪੋਸਟਾਂ ਹੈਗੀਆਂ ਨੇ। ਠੀਕ ਹੈ ਜੀ। ਹੁਣ ਇਹ ਜਿਹੜਾ ਸਾਰਾ ਦਾ ਸਾਰਾ ਪੇਪਰ ਹੈਗਾ ਵਾ ਐਮ ਸੀ ਕਿਊ ਹੋਊਗਾ, ਮਤਲਬ ਮਲਟੀਪਲ ਚੋਇਸ ਕੁਐਸਚਨ। ਇੱਕ ਕੁਐਸਚਨ ਦੀ ਅੱਗੋਂ ਫੋਰ ਆਪਸ਼ਨਸ ਹੋ ਗਈਆਂ ਹੋਣਗੀਆਂ ਤੇ ਇੱਕ ਆਪਸ਼ਨ ਜਿਹੜੀ ਹੈ ਤੁਸੀਂ ਟਿਕ ਕਰਨੀ ਹੈਗੀ ਹੈ, ਮਾਰਕ ਕਰਨੀ ਹੈਗੀ ਹੈ। ਟੋਟਲ ਜਿਹੜੀ ਡਿਊਰੇਸ਼ਨ ਹੈਗੀ ਹੈ ਇਹਦੀ, ਟਾਈਮ ਡਿਊਰੇਸ਼ਨ ਹੈਗੀ ਹੈ ਪੇਪਰ ਦੀ ਦੋ ਘੰਟੇ ਤੇ ਤੀਹ ਮਿੰਟ ਹੈ। ਢਾਈ ਘੰਟਿਆਂ ਦਾ ਪੇਪਰ ਹੈਗਾ ਵਾ। ਦੋ ਪਾਰਟ ਵਿੱਚ ਪੇਪਰ ਆਏਗਾ, ਏ ਤੇ ਬੀ ਦੇ ਵਿੱਚ। ਇਹ ਜਿਹੜਾ ਪਾਰਟ ਹੈਗਾ ਉਹ ਪੰਜਾਬੀ ਦਾ, ਜਿਹੜਾ ਕਿ ਸਿਰਫ ਕੁਆਲੀਫਾਈਂਗ ਪੇਪਰ ਹੈਗਾ। ਕੁਆਲੀਫਾਈਂਗ ਦਾ ਮਤਲਬ ਹੈਗਾ ਕਿ ਟੋਟਲ ਪੰਜਾਹ ਕੁਐਸਚਨ ਆਉਣਗੇ ਤੁਹਾਨੂੰ, ਹਰ ਇੱਕ ਕੁਐਸਚਨ ਦਾ ਜਿਹੜਾ ਇੱਕ ਮਾਰਕਸ ਦਿੱਤਾ ਜਾਏਗਾ ਤੇ ਜਿਹੜਾ ਹਰ ਇੱਕ ਜਿਹੜਾ ਹੈਗਾ ਵਾ ਟੋਟਲ ਪਾਸ ਹੋਣ ਦੇ ਵਾਸਤੇ ਪੰਜਾਹ ਪਰਸੈਂਟ ਤੁਹਾਨੂੰ ਮਾਰਕਸ ਚਾਹੀਦੇ ਹੈਗੇ, ਮਤਲਬ ਪੱਚੀ ਨੰਬਰ ਤੁਹਾਨੂੰ ਪਾਸ ਹੋਣ ਲਈ ਚਾਹੀਦੇ ਨੇ। ਜਿਹੜਾ ਵੀ ਕੈਂਡੀਡੇਟ ਪੱਚੀ ਮਾਰਕਸ ਲਊਗਾ, ਉਹਦਾ ਸੈਕਿੰਡ ਜਿਹੜਾ ਬੀ ਪਾਰਟ ਦਾ ਪੇਪਰ ਹੈਗਾ ਉਹ ਫਿਰ ਹੀ ਚੈੱਕ ਹੋਏਗਾ, ਅਗਰ ਉਹ ਏ ਪਾਰਟ ਦੇ ਵਿੱਚੋਂ ਕੁਆਲੀਫਾਈ ਕਰਦਾ ਹੈਗਾ ਵਾ। ਠੀਕ ਹੈ ਜੀ। ਏ ਪਾਰਟ ਦੇ ਵਿੱਚ ਨੈਗੇਟਿਵ ਮਾਰਕਿੰਗ ਜਿਹੜੀ ਉਹ ਨਹੀਂ ਹੈਗੀ। ਬੀ ਪਾਰਟ ਜਿਹੜਾ ਹੈਗਾ ਵਾ, ਉਹੀ ਕੈਂਡੀਡੇਟ ਅਟੈਂਪਟ ਜਿਹੜੇ ਉਹੀ ਕੈਂਡੀਡੇਟ ਦਾ ਚੈੱਕ ਹੋਏਗਾ, ਬੀ ਪਾਰਟ ਇਵੈਲੂਏਟ ਹੋਏਗਾ, ਜਿਹਦੇ ਕਿ ਏ ਪਾਰਟ ਵਿੱਚ ਪੱਚੀ ਮਾਰਕਸ ਹੋਣਗੇ। ਬੀ ਪਾਰਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਜੀਕੇ, CURRENT AFFAIRS ਹੈਗੀ ਹੈ, ਠੀਕ ਹੈ, ਪੰਜਾਬ ਹਿਸਟਰੀ ਐਂਡ ਕਲਚਰ ਹੈ, logical reasoning, mental ability, Punjabi, English ਤੇ ਆਈਸੀਟੀ। ਆਈਸੀਟੀ ਦਾ ਮਤਲਬ ਕੀ ਹੈਗਾ? ਕੰਪਿਊਟਰ। ਠੀਕ ਹੈ, ਕੰਪਿਊਟਰ ਦਾ ਪੇਪਰ ਇਹਦੇ ਵਿੱਚ ਇਨਕਲੂਡ ਹੋਏਗਾ। ਹੁਣ ਗੱਲ ਕਰਦੇ ਹਾਂ ਦੂਸਰੇ ਪੇਪਰ ਦੀ। ਸੌ ਮਾਰਕਸ ਦਾ ਜਿਹੜਾ ਵਾ ਪੇਪਰ ਹੈਗਾ ਵਾ, ਸੌ ਕੁਐਸਚਨ ਆਉਣਗੇ, ਹਰ ਇੱਕ ਕੁਐਸਚਨ ਦੇ ਵਾਸਤੇ ਇੱਕ ਮਾਰਕਸ ਹੈਗਾ। ਸਾਰਾ ਦਾ ਸਾਰਾ ਐਮਸੀਕਿਊ ਪੇਪਰ ਹੋਏਗਾ, ਜਿਹਦੇ ਵਿੱਚ ਜੀਕੇ ਹੈ ਤੁਹਾਡੀ, CURRENT AFFAIRS ਹੈ, ਪੰਜਾਬ ਹਿਸਟਰੀ ਐਂਡ ਕਲਚਰ ਹੈ, ਲੌਜੀਕਲ ਰੀਜ਼ਨਿੰਗ ਹੈ, ਮੈਂਟਲ ਅਬਿਲਿਟੀ, ਪੰਜਾਬੀ, ਇੰਗਲਿਸ਼ ਤੇ ਕੰਪਿਊਟਰ ਆਵੇਗਾ। ਠੀਕ ਹੈ। ਹੁਣ ਗੱਲ ਕਰਦੇ ਹਾਂ ਕਿ ਬੀ ਪਾਰਟ ਦੇ ਵਿੱਚ ਜਿਹੜੀ ਨੈਗੇਟਿਵ ਮਾਰਕਿੰਗ ਹੋਏਗੀ। ਠੀਕ ਹੈ, ਅਗਰ ਤੁਹਾਡਾ ਇੱਕ ਕੁਐਸਚਨ ਗਲਤ ਹੈਗਾ ਤੇ ਜਿਹੜੇ ਕੁਐਸਚਨ ਤੁਸੀਂ ਸਹੀ ਅਟੈਂਪਟ ਕੀਤਾ, ਉਹਦੇ ਵਿੱਚ ਵਨ ਫੋਰਥ ਜਿਹੜਾ ਮਾਰਕ ਤੁਹਾਡਾ ਡਿਡਕਟ ਕਰ ਲਿਆ ਜਾਵੇਗਾ।
ਇਹ ਜਿਹੜਾ ਪਾਰਟ ਹੈਗਾ, ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਕੁਆਲੀਫਾਈ ਹੈਗਾ ਵਾ, ਠੀਕ ਹੈ। ਜਿਹੜਾ ਮੈਰਿਟ ਲਿਸਟ ਬਣੇਗੀ, ਉਹਦੀ ਬਣੇਗੀ ਕਿ who will qualify part A will be prepared on the basis of marks secured by the candidate part B। ਇਹ ਜਿਹੜਾ ਕੁਆਲੀਫਾਈਂਗ ਹੀ ਹੈਗਾ ਤੇ ਜਿਹੜੇ ਬੱਚੇ ਬੀ ਪਾਰਟ ਦੇ ਵਿੱਚ ਮਾਰਕਸ ਲੈਣਗੇ ਤੇ ਬੀ ਪਾਰਟ ਦੇ ਬੇਸ ਤੇ ਹੀ ਤੁਹਾਡੀ ਮੈਰਿਟ ਬਣੇਗੀ, ਉਹਨਾਂ ਨੂੰ ਹੀ ਸਿਲੈਕਟਡ ਸਮਝਿਆ ਜਾਊਗਾ। ਉਸ ਤੋਂ ਬਾਅਦ ਜਿਹੜਾ ਵਾ ਤੁਹਾਡਾ ਟੈਂਟੇਟਿਵ ਸਿਲੇਬਸ ਜਿਹੜਾ ਹੈਗਾ ਰਿਟਨ ਐਗਜ਼ਾਮ ਦਾ, ਠੀਕ ਹੈ, ਉਹ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆ ਗਿਆ ਪੰਜਾਬੀ ਦਾ ਜਿਹੜਾ ਏ ਪਾਰਟ ਸੀਗਾ, ਜਿਹੜਾ ਕਿ ਕੁਆਲੀਫਾਈਂਗ ਐਗਜ਼ਾਮ ਹੈਗਾ। ਇਹਦੇ ਵਿੱਚ ਜੀਵਨੀ ਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ ਆਉਣਗੇ। ਜੀਵਨੀ ਕਿਹਨਾਂ ਦੀ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਸ਼੍ਰੀ ਗੁਰੂ ਅੰਗਦ ਦੇਵ ਜੀ ਦੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ, ਠੀਕ ਹੈ। ਇਹਨਾਂ ਦੀ ਜੀਵਨੀ ਤੇ ਰਚਨਾਵਾਂ। ਹੁਣ ਜਿੱਦਾਂ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਬਾਰਾਂ ਮਾਹ ਲਿਖਿਆ ਸੀਗਾ, ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਮੈਂ ਦੱਸਦੀ ਪਈ ਹਾਂ, ਉਹ ਕਿਹੜੇ ਰਾਗ ਵਿੱਚ ਲਿਖਿਆ ਸੀ? ਜਿੱਦਾਂ ਤੁਖਾਰੀ, ਠੀਕ ਹੈ। ਇਦਾਂ ਹੀ ਗੁਰੂ ਅਰਜਨ ਦੇਵ ਜੀ ਦਾ ਬਾਰਾਂ ਮਾਹ ਹੈਗਾ ਵਾ, ਉਹ ਕਿਹਦੇ ਵਿੱਚ ਲਿਖਿਆ ਉਹਨਾਂ ਨੇ? ਮਾਘ ਜਿਹੜਾ ਹੈਗਾ ਵਾ ਮਾਝ ਰਾਗ ਦੇ ਵਿੱਚ ਲਿਖਿਆ। ਤੇ ਸੰਗਰਾਂਦ ਦੇ ਦਿਹਾੜੇ ਤੇ ਜਿਹਦਾ ਪਾਠ ਕੀਤਾ ਜਾਂਦਾ ਹੈਗਾ ਵਾ ਜਿਹੜੇ ਬਾਰਾਂ ਮਾਹ ਦਾ, ਉਹ ਕਿਹਦਾ ਹੈਗਾ? ਗੁਰੂ ਅਰਜਨ ਦੇਵ ਜੀ ਦਾ ਹੈਗਾ। ਇਦਾਂ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਹੈਗੇ। ਜੀਵਨੀ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਕੀ ਸੀਗਾ, ਵਿਆਹ ਕਿਹਦੇ ਨਾਲ ਹੋਇਆ ਸੀਗਾ, ਇਹ ਸਾਰੀਆਂ ਚੀਜ਼ਾਂ ਆ ਸਕਦੀਆਂ ਹੈਗੀਆਂ ਨੇ, ਠੀਕ ਹੈ। ਗੁਰੂ ਅੰਗਦ ਦੇਵ ਜੀ ਦੀ ਜੀਵਨੀ ਪੁੱਛੀ ਜਾ ਸਕਦੀ ਹੈ, ਉਹਨਾਂ ਦੀਆਂ ਰਚਨਾਵਾਂ, ਸ਼੍ਰੀ ਗੁਰੂ ਰਾਮਦਾਸ ਜੀ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ, ਜਿੱਦਾਂ ਜਫਰਨਾਮਾ ਪੁੱਛਿਆ ਜਾ ਸਕਦਾ, ਠੀਕ ਹੈ। ਜਫਰਨਾਮਾ ਕੀ ਸੀਗਾ? ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ ਜਾਂ ਇਹਨੂੰ ਆਪਾਂ ਜੀਵਨੀ ਕਹਿ ਦਿੰਦੇ ਨੇ, ਜਿਹੜੀ ਕਿ ਬ੍ਰਜ ਭਾਸ਼ਾ ਦੇ ਵਿੱਚ ਲਿਖੀ ਗਈ ਸੀਗੀ। ਇਹ ਮੈਂ ਤੁਹਾਨੂੰ ਤਾਂ ਦੱਸਦੀ ਪਈ ਹਾਂ ਕਿ ਇੱਦਾਂ ਦੇ ਕੁਐਸਚਨ ਤੁਹਾਨੂੰ ਆ ਸਕਦੇ ਹੈਗੇ ਆ। ਉਸ ਤੋਂ ਬਾਅਦ ਗੱਲ ਕਰਦੇ ਵਿਰੋਧ ਆਰਥਕ ਸ਼ਬਦ ਆ ਜਾਣਗੇ, ਵਿਰੋਧੀ ਸ਼ਬਦ ਜਿੱਦਾਂ ਕਾਲੇ ਦਾ ਚਿੱਟਾ, ਸਮਾਨਾਰਥਕ ਸ਼ਬਦ ਆ ਜਾਣਗੇ, ਠੀਕ ਹੈ। ਸਮਾਨਾਰਥਕ ਸ਼ਬਦ ਜਿੱਦਾਂ ਆਪਾਂ ਧਰਤੀ, ਧਰਤੀ ਦਾ ਸਮਾਨਾਰਥਕ ਹੋਰ ਕਿੱਦਾਂ ਕੀ ਹੋ ਗਿਆ? ਪ੍ਰਿਥਵੀ, ਠੀਕ ਹੈ। ਮੁਹਾਵਰੇ ਆ ਜਾਣਗੇ, ਅਖਾਣ ਆ ਜਾਣਗੇ। ਇਹਨਾਂ ਦੋਨਾਂ 'ਚ ਡਿਫਰੈਂਸ ਹੁੰਦਾ ਜੇ। ਮੁਹਾਵਰੇ ਜਿਹੜੇ ਹੁੰਦੇ ਲੈਂਥ ਵਿੱਚ ਛੋਟੇ ਹੁੰਦੇ ਆ, ਅਖਾਣ ਜਿਹੜੇ ਲੈਂਥ ਵਿੱਚ ਵੱਡੇ ਹੁੰਦੇ। ਮੁਹਾਵਰਿਆਂ ਦਾ ਕਹਿਣ ਦਾ ਮਤਲਬ ਕੁਛ ਹੋਰ ਹੁੰਦਾ ਤੇ ਅਰਥ ਇਹਨਾਂ ਦੇ ਕੁਛ ਹੁੰਦੇ, ਤੇ ਅਖਾਣ ਦਾ ਮਤਲਬ ਉਹੀ ਹੁੰਦਾ ਜੋ ਕਿ ਕਹੇ ਗਏ ਹੁੰਦੇ ਨੇ। ਇਹ ਤੁਹਾਨੂੰ ਆਪਾਂ ਨੈਕਸਟ ਲੈਕਚਰਾਂ ਦੇ ਵਿੱਚ ਚੰਗੀ ਤਰ੍ਹਾਂ ਸਮਝਾਵਾਂਗੇ। ਸ਼ਬਦਾਂ ਦੇ ਭੇਦ ਪੁੱਛੇ ਜਾ ਸਕਦੇ। ਸ਼ਬਦ ਦੇ ਭੇਦ ਜਿੱਦਾਂ ਸ਼ਬਦ ਜਿਹੜੇ ਅੱਠ ਪ੍ਰਕਾਰ ਦੇ ਹੁੰਦੇ, ਜਿਹਦੇ ਵਿੱਚ ਨਾਮ, ਪੜਨਾਂਵ, ਕਿਰਿਆ, ਵਿਸ਼ੇਸ਼ਣ, ਇਹ ਸਾਰੀਆਂ ਚੀਜ਼ਾਂ ਆ ਜਾਣਗੀਆਂ। ਅਗੇਤਰ ਪਛੇਤਰ, ਇਹਨਾਂ ਦਾ ਵੀ ਟ੍ਰਿਕ ਹੈਗਾ ਤੇ ਕਿੱਦਾਂ ਇਹ ਹੱਲ ਕਰਨੇ ਆ। ਵਚਨ ਬਦਲੋ, ਲਿੰਗ ਬਦਲੋ, ਵਿਸ਼ਰਾਮ ਚਿੰਨ੍ਹ ਆ ਗਏ। ਸ਼ਬਦਾਂ ਤੇ ਵਾਕਾਂ ਨੂੰ ਸ਼ੁੱਧ ਕਰਕੇ ਲਿਖਣਾ ਆ ਗਿਆ, ਠੀਕ ਹੈ। ਜਿੱਦਾਂ ਫੋਰ ਐਗਜ਼ਾਮਪਲ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਪਰਮਾਤਮਾ ਦੇ ਸਹੀ ਸਪੈਲਿੰਗ ਕੀ ਹੈਗੀ ਹੈ, ਪਰਮਾਤਮਾ, ਠੀਕ ਹੈ। ਪਹਿਲਾਂ ਜਿਹੜੇ ਸਪੈਲਿੰਗ ਲਿਖੇ ਜਾਂਦੇ ਸੀ ਪਰਮਾਤਮਾ, ਠੀਕ ਹੈ, ਪੈਰ ਦੇ ਵਿੱਚ ਰਾਰਾ ਪਾਇਆ ਜਾਂਦਾ ਸੀਗਾ। ਹੁਣ ਰਾਰੇ ਦੀ ਵਰਤੋਂ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ, ਪੈਰਾਂ ਦੇ ਵਿੱਚ ਬਹੁਤ ਘਟਾ ਦਿੱਤੀ ਗਈ, ਇਸ ਕਰਕੇ ਸਹੀ ਜਿਹੜੇ ਸਪੈਲਿੰਗ ਹੋ ਗਏ ਪਰਮਾਤਮਾ ਹੋ ਗਏ।
ਠੀਕ ਹੈ। ਉਸ ਤੋਂ ਬਾਅਦ ਅੰਗਰੇਜ਼ੀ ਸ਼ਬਦਾਂ ਦੇ ਪੰਜਾਬੀ ਵਿੱਚ ਸ਼ੁੱਧ ਰੂਪ ਤੁਹਾਨੂੰ ਪੁੱਛਿਆ ਜਾ ਸਕਦਾ, ਅੰਕਾਂ ਤੇ ਮਹੀਨੇ ਦਿਨਾਂ ਦਾ ਸ਼ੁੱਧ ਪੰਜਾਬੀ ਰੂਪ ਪੁੱਛਿਆ ਜਾ ਸਕਦਾ। ਪੰਜਾਬੀ ਭਾਸ਼ਾ ਨਾਲ ਸੰਬੰਧਿਤ ਤੁਹਾਨੂੰ ਪ੍ਰਸ਼ਨ ਆ ਜਾਣਗੇ। ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ ਕਿਹੜੇ ਹੈਗੇ ਨੇ? ਜਿੱਦਾਂ ਮਲਵਈ ਕਿਹੜੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ? ਠੀਕ ਹੈ। ਕੇਂਦਰੀ ਭਾਸ਼ਾ ਕਿਹੜੀ ਹੈ? ਮਾਝੀ। ਠੀਕ ਹੈ। ਕੇਂਦਰੀ ਭਾਸ਼ਾ ਕਿਹਨੂੰ ਕਹਿੰਦੇ ਨੇ? ਮਾਝੀ ਨੂੰ। ਜਾਂ ਟਕਸਾਲੀ ਭਾਸ਼ਾ ਕਿਹਨੂੰ ਕਹਿੰਦੇ ਨੇ? ਮਾਝੀ ਨੂੰ। ਪੋਠੋਹਾਰੀ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਇੱਦਾਂ ਦੇ ਕੁਐਸਚਨ ਤੁਹਾਨੂੰ ਆ ਜਾਣਗੇ। ਇਹਦੇ ਪੰਜਾਬੀ ਭਾਸ਼ਾ ਦੇ ਜਿਹੜੇ ਨਾਲ ਸੰਬੰਧਿਤ ਪ੍ਰਸ਼ਨ ਹੈਗੇ, ਜਿੱਦਾਂ ਕਾਂਗੜੀ ਕਿਹੜੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ, ਜੰਮੂ ਵਾਲੀ ਕਿਹੜੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ। ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ ਆ ਜਾਣਗੇ। ਇਹਦੇ ਵਿੱਚ ਤੁਹਾਨੂੰ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਮਤਲਬ ਜਿਹੜੀਆਂ ਹੈਗੀਆਂ ਨੇ ਇਹਦੀਆਂ ਫਿਜ਼ੀਕਲ ਫੀਚਰਸ ਹੈਗੇ, ਉਹਦੇ ਬਾਰੇ ਪੁੱਛਿਆ ਜਾ ਸਕਦਾ ਹੈਗਾ ਕਿ ਇਹਦੇ ਆਲੇ ਦੁਆਲੇ ਕੀ ਕੁਛ ਹੈਗਾ ਵਾ, ਇਹਦੇ ਵਿੱਚ ਕਿਹਨਾਂ ਨੇ ਹਮਲੇ ਕੀਤੇ ਪੰਜਾਬ 'ਤੇ, ਕਿਹਨਾਂ ਨੇ ਜਿਹੜਾ ਸੀਗਾ ਰਾਜ ਕੀਤਾ ਸੀ, ਉੱਨੀ ਸੌ ਜਿਹੜਾ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਦਾ ਕਿੰਨਾ ਹਿੱਸਾ ਪਾਕਿਸਤਾਨ ਚੱਲ ਗਿਆ ਸੀਗਾ, ਪ੍ਰੈਜ਼ੈਂਟ ਜਿਹੜਾ ਪੰਜਾਬ ਹੈਗਾ ਵਾ ਉਹ ਕਦੋਂ ਬਣਿਆ ਸੀ, ਜਿੱਦਾਂ ਇੱਕ ਨਵੰਬਰ ਉੱਨੀ ਸੌ ਇਕਾਹਠ ਵਿੱਚ ਜਿਹੜਾ ਹੁਣ ਵਾਲਾ ਪੰਜਾਬ ਬਣਿਆ ਸੀਗਾ। ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਪ੍ਰਸ਼ਨ ਆ ਜਾਣਗੇ, ਜਿੱਦਾਂ ਮੇਲੇ ਤੇ ਤਿਉਹਾਰ, ਗਹਿਣੇ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਆ ਜਾਣਗੀਆਂ। ਇਹ ਸੀ ਤੁਹਾਡਾ ਕੁਆਲੀਫਾਈਂਗ ਪੇਪਰ। ਹੁਣ ਗੱਲ ਕਰਦੇ ਹਾਂ PAPER B ਦੀ। PAPER B ਦੇ ਵਿੱਚ ਕੀ ਕੁਛ ਆ ਸਕਦਾ? ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜਾ ਏ ਪੇਪਰ ਦੇ ਵਿੱਚ ਪੰਜੀ ਨੰਬਰ ਲਏਗਾ, ਉਹੀ ਬੀ ਪੇਪਰ ਜਿਹੜਾ ਅਟੈਂਪਟ ਕਰੂਗਾ। ਇਹਦੇ ਵਿੱਚ ਕੀ ਹੈਗਾ ਵਾ? ਸਭ ਤੋਂ ਪਹਿਲਾਂ ਜੀਕੇ, CURRENT AFFAIRS ਤੇ ਨੈਸ਼ਨਲ ਇੰਟਰਨੈਸ਼ਨਲ ਇੰਪੋਰਟੈਂਸ ਦਾ ਜਿਹੜੇ ਹੈਗੇ ਨੇ ਡੀਲ ਕਰਦੇ ਟੌਪਿਕ ਹੈਗੇ। ਟੋਟਲ ਜਿਹੜੇ ਪੱਚੀ ਜਿਹੜੇ ਪ੍ਰਸ਼ਨ ਇਹਦੇ ਪੁੱਛੇ ਜਾਣੇ ਜੀ, ਧਿਆਨ ਰੱਖਿਓ, ਪੱਚੀ ਪ੍ਰਸ਼ਨ ਸਭ ਤੋਂ ਵੱਧ ਜੀਕੇ, CURRENT AFFAIRS, ਨੈਸ਼ਨਲ ਤੇ ਇੰਟਰਨੈਸ਼ਨਲ ਇੰਪੋਰਟੈਂਸ ਦੇ ਪੁੱਛੇ ਜਾਣੇ ਜੀ। ਪੋਲਿਟੀ ਇਸ਼ੂਜ਼ ਆ ਜਾਣਗੇ ਜਿਹੜੇ ਕਰੰਟ ਚੱਲਦੇ ਪਏ, ਇਨਵਾਇਰਮੈਂਟਲ ਇਸ਼ੂ ਆ ਜਾਣਗੇ। ਇਨਵਾਇਰਮੈਂਟਲ ਇਸ਼ੂਜ਼ ਜਿੱਦਾਂ ਓਜ਼ੋਨ ਦੇ ਬਾਰੇ ਪੁੱਛਿਆ ਜਾ ਸਕਦਾ, ਪਲਾਂਟਸ ਦੇ ਬਾਰੇ ਪੁੱਛਿਆ ਜਾ ਸਕਦਾ, ਐਨੀਮਲਸ ਦੇ ਬਾਰੇ ਪੁੱਛਿਆ ਜਾ ਸਕਦਾ ਤੁਹਾਨੂੰ, ਠੀਕ ਹੈ। ਗ੍ਰੀਨ ਹਾਊਸਸ ਗੈਸਸ ਦੇ ਬਾਰੇ ਪੁੱਛਿਆ ਜਾ ਸਕਦਾ ਵੈ, ਐਕਸ ਸੇਤੂ, ਇਨ ਸੇਤੂ, ਇੱਦਾਂ ਦੀਆਂ ਚੀਜ਼ਾਂ ਪੁੱਛੀਆਂ ਜਾ ਸਕਦੀਆਂ। ਪ੍ਰੋਟੋਕੋਲ ਪੁੱਛੇ ਜਾ ਸਕਦੇ, ਜਿੱਦਾਂ ਮੌਂਟਰੀਅਲ ਪ੍ਰੋਟੋਕੋਲ ਕਿੰਨਾ ਡੀਲ ਕਰਦਾ ਸੀਗਾ, ਇਨਵਾਇਰਮੈਂਟ ਇਸ਼ੂਜ਼ ਦੇ ਵਿੱਚ ਆ ਜਾਂਦਾ। CURRENT AFFAIRS ਜਿਹੜੇ ਹੈਗੇ ਡੇਲੀ, ਜਿਹੜੇ ਤੁਸੀਂ ਪਿਛਲੇ ਜਿਹੜੇ ਹੈਗੇ ਨੇ ਛੇ ਮਹੀਨੇ ਦੇ CURRENT AFFAIRS ਲਰਨ ਕਰਕੇ ਜਾਣੇ। ਸਾਇੰਸ ਐਂਡ ਟੈਕਨੋਲੋਜੀ ਬਾਰੇ, ਇਕਨੋਮਿਕ ਇਸ਼ੂਜ਼ ਪੁੱਛੇ ਜਾ ਸਕਦੇ। ਹਿਸਟਰੀ ਆਫ ਇੰਡੀਆ, ਇਹਦੇ ਵਿੱਚ ਮੇਨਲੀ ਗੱਲ ਕੀਤੀ ਗਈ ਇੰਡੀਅਨ ਫਰੀਡਮ ਸਟਰਗਲ ਮੂਵਮੈਂਟ ਦੀ। ਇੰਡੀਅਨ ਫਰੀਡਮ ਸਟਰਗਲ ਮੂਵਮੈਂਟ ਦੇ ਵਿੱਚ ਈਸਟ ਇੰਡੀਆ ਕੰਪਨੀ ਦੇ ਦੌਰਾਨ ਬ੍ਰਿਟਿਸ਼, ਹੁਣ ਯਾਦ ਰੱਖਿਓ, ਪੰਜ ਜਿਹੜੀਆਂ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਆਈਆਂ, ਉਹਦੇ ਵਿੱਚ main British East India Company ਸੀਗੀ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਦੌਰਾਨ ਇੰਡੀਅਨ ਫਰੀਡਮ ਸਟਰਗਲ ਦੇ ਵਿੱਚ ਕੀ ਕੁਝ ਹੋਇਆ ਸੀ, ਇਹ ਤੁਹਾਨੂੰ ਪੇਪਰ ਵਿੱਚ ਪੁੱਛਿਆ ਜਾ ਸਕਦਾ। ਮਤਲਬ ਕਿ ਮਾਡਰਨ ਇੰਡੀਆ ਹੀ ਤੁਸੀਂ ਪੜ੍ਹ ਕੇ ਜਾਣਾ ਮੇਨਲੀ। ਏਂਸ਼ੀਐਂਟ ਤੇ ਮੈਡੀਵਲ ਮੈਡੀਵਲ ਦੇ ਵਿੱਚੋਂ ਜਿਹੜਾ ਬਹੁਤ ਘੱਟ ਪੇਪਰ ਆਉਣ ਦੇ ਚਾਂਸ ਹੈਗੇ ਆ। ਸਪੋਰਟਸ, ਜਿੱਦਾਂ ਅੱਜ ਕੱਲ੍ਹ ਓਲੰਪਿਕ ਚੱਲਦੇ ਪਏ ਆ, ਉਹਨਾਂ ਬਾਰੇ ਪੁੱਛਿਆ ਜਾ ਸਕਦਾ। ਸਿਨੇਮਾ, ਲਿਟਰੇਚਰ ਤੇ ਜੀਓਗ੍ਰਾਫੀ ਦੇ ਬਾਰੇ ਪੁੱਛਿਆ ਜਾ ਸਕਦਾ। ਜੀਓਗ੍ਰਾਫੀ ਵੀ ਇੰਡੀਆ ਦੀ ਹੀ ਆਉਣੀ ਹੈਗੀ ਆ, ਠੀਕ ਹੈ। ਪੱਚੀ ਜਿਹੜੇ ਨੰਬਰ ਦਾ ਪੇਪਰ ਤੁਹਾਡਾ ਇਹ ਸੀਗਾ।
ਸਤਾਰਾਂ ਨੰਬਰ ਦਾ ਨੈਕਸਟ ਪੇਪਰ ਹੈਗਾ ਤੁਹਾਡਾ ਪੰਜਾਬ ਦੀ ਹਿਸਟਰੀ ਐਂਡ ਕਲਚਰ ਦੇ ਬਾਰੇ। ਫਿਜ਼ੀਕਲ ਫੀਚਰ, ਜਿੱਦਾਂ ਪੰਜਾਬ ਦੇ ਉੱਤਰ ਵਿੱਚ ਕੀ ਹੈ, ਕਿਹੜੀਆਂ-ਕਿਹੜੀਆਂ ਨਦੀਆਂ ਵਹਿੰਦੀਆਂ ਸੀਗੀਆਂ, ਜਿਹੜਾ ਸੀਗਾ ਏਂਸ਼ੀਅੰਟ ਟਾਈਮ ਤੇ ਪੰਜਾਬ ਦਾ ਕੀ ਨਾਮ ਸੀ, ਰਿਗਵੇਦ ਵਿੱਚ ਕੀ ਨਾਮ ਸੀ, ਇਹ ਚੀਜ਼ਾਂ ਪੁੱਛੀਆਂ ਜਾਣਗੀਆਂ। ਸੋਸ਼ਲ, ਰਿਲੀਜੀਅਸ, ਇਕਨੋਮਿਕ ਲਾਈਫ ਜਿਹੜੀ ਪੰਜਾਬ ਦੇ ਲੋਕਾਂ ਦੀ ਕੀ ਹੈ, ਲੈਂਗੁਏਜ, ਲਿਟਰੇਚਰ ਕਿੱਦਾਂ ਡਿਵੈਲਪ ਹੋਇਆ, ਆਰਟ ਪੰਜਾਬ ਦਾ ਕੀ ਹੈ, social and culture of Punjab during the Afghan Mughal, ਜਿੱਦਾਂ ਅਫਗਾਨਾਂ ਨੇ ਰੂਲ ਕੀਤਾ, ਜਿੱਦਾਂ ਲੋਧੀ ਡਾਇਨੈਸਟੀ ਸੀ, ਉਹ ਅਫਗਾਨ ਡਾਇਨੈਸਟੀ ਸੀਗੀ, ਠੀਕ ਹੈ। ਇਸ ਤੋਂ ਬਾਅਦ ਸੂਰੀ ਡਾਇਨੈਸਟੀ, ਉਹ ਵੀ ਅਫਗਾਨ ਡਾਇਨੈਸਟੀ ਸੀ ਜਿਨ੍ਹਾਂ ਨੇ ਭਾਰਤ ਦੇ ਵਿੱਚ ਰਾਜ ਕੀਤਾ ਸੀਗਾ। ਮੁਗਲ ਜਿਹੜੇ ਸੀ, ਜਿੱਦਾਂ ਬਾਬਰ ਆਇਆ ਸੀਗਾ ਤੇ ਲਾਸਟ ਵਿੱਚ ਜਿਹੜਾ ਸੀਗਾ ਬਹਾਦਰ ਸ਼ਾਹ ਸੈਕਿੰਡ, ਉਹਨੇ ਇੰਡੀਆ ਦੇ ਵਿੱਚ ਰਾਜ ਕੀਤਾ ਸੀ। ਉਹਨਾਂ ਦੇ ਟਾਈਮ ਪੀਰੀਅਡ ਦੇ ਦੌਰਾਨ ਪੰਜਾਬ ਦੀ ਹਿਸਟਰੀ ਕੀ ਸੀ ਉਹਦੇ ਬਾਰੇ। ਭਗਤੀ ਮੂਵਮੈਂਟ ਪੁੱਛੀ ਜਾ ਸਕਦੀ ਹੈ ਪੰਜਾਬ ਦੀ, ਸੂਫੀਜ਼ਮ, ਠੀਕ ਹੈ, ਜਿਹਦਾ ਚਿਸ਼ਤੀ ਜਿਹੜਾ ਸੀਗਾ ਸਿਲਸਿਲਾ ਉਹ ਕਿਹੜੇ ਇਲਾਕੇ ਵਿੱਚ ਸੀਗਾ, ਕਿਹਨੇ ਸ਼ੁਰੂ ਕੀਤਾ ਸੀਗਾ, ਠੀਕ ਹੈ। ਸੋਹਰਾਵਰਦੀ ਸੋਹਰਾਵਰਦੀ ਜਿਹੜਾ ਸਿਲਸਿਲਾ ਸੀ ਉਹ ਕਿੱਥੇ ਸੀਗਾ ਤੇ ਕਿਹਨੇ ਸ਼ੁਰੂ ਕੀਤਾ, ਇਹ ਚੀਜ਼ਾਂ ਤੁਹਾਨੂੰ ਪੁੱਛੀਆਂ ਜਾ ਸਕਦੀਆਂ। Teachings history of Sikh Gurus ਦੀ ਪੁੱਛੀ ਜਾ ਸਕਦੀ, ਜਿਹੜਾ ਕਿ ਤੁਸੀਂ ਪੰਜਾਬੀ ਵਿੱਚ ਕਰਨਾ, ਸੇਮ ਹੀ ਟੀਚਿੰਗਸ ਤੇ ਹਿਸਟਰੀ ਹੈਗੀ ਹੈ ਸਿੱਖ ਗੁਰੂਆਂ ਦੀ। ਸੇਂਟਸ ਇਨ ਪੰਜਾਬ, ਜਿੱਦਾਂ ਸ਼ੇਖ ਕਬੀਰ ਸੀਗੇ, ਠੀਕ ਹੈ, ਸ਼ੇਖ ਕਬੀਰ ਬਾਰੇ ਵੀ ਕੁਐਸਚਨ ਪੁੱਛਿਆ ਜਾ ਸਕਦਾ ਕਿ ਇਹਨਾਂ ਨੇ ਕਿੰਨੇ ਸ਼ਲੋਕ ਲਿਖੇ ਸੀਗੇ, ਠੀਕ ਹੈ, ਇੱਦਾਂ ਕਰਕੇ ਕੁਐਸਚਨ ਆ ਸਕਦੇ। ਆਦਿ ਗ੍ਰੰਥ ਬਾਰੇ ਹਰ ਇੱਕ ਚੀਜ਼ ਕਿ ਸਿੱਖਾਂ ਦਾ ਜਿਹੜਾ ਧਾਰਮਿਕ ਗ੍ਰੰਥ ਆਦਿ ਗ੍ਰੰਥ ਚੌਦਾਂ ਸੌ ਤੀਹ ਇਹਦੇ ਪੰਨੇ ਹੈਗੇ, ਇਹਨਾਂ ਦੇ ਵਿੱਚ ਕੀ ਵਿਸ਼ੇਸ਼ਤਾ ਹੈਗੀ ਹੈ, ਕਿੰਨੇ ਗੁਰੂਆਂ ਦੀ ਬਾਣੀ ਹੈ, ਹਰ ਇੱਕ ਗੁਰੂ ਦੇ ਕਿੰਨੇ ਕਿੰਨੇ ਸ਼ਬਦ ਹੈਗੇ। ਸਿੱਖ ਰੂਲਰਸ ਦੇ ਬਾਰੇ, ਸਿੱਖ ਰੂਲਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ, ਇਸ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ, ਬਹੁਤ ਹੀ ਇੰਪੋਰਟੈਂਟ ਟੌਪਿਕ ਹੈਗੀ ਹੈ। ਫਰੀਡਮ ਮੂਵਮੈਂਟ ਪੰਜਾਬ ਦੀ, ਜਿੱਦਾਂ ਮਾਸਟਰ ਤਾਰਾ ਸਿੰਘ ਸੀਗੇ, ਮਾਸਟਰ ਤਾਰਾ ਸਿੰਘ ਨੇ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ ਜਾਂ ਪੰਜਾਬ ਨੂੰ ਵੱਖਰਾ ਸੂਬਾ ਬਣਾਉਣ ਦੇ ਵਾਸਤੇ ਬਹੁਤ ਯੋਗਦਾਨ ਦਿੱਤਾ ਸੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪੁੱਛੀਆਂ ਜਾ ਸਕਦੀਆਂ ਨੇ, ਠੀਕ ਹੈ। ਇਹ ਸੀਗਾ ਤੁਹਾਡਾ ਸਤਾਰਾਂ ਨੰਬਰ ਦਾ ਪੇਪਰ। ਨੈਕਸਟ ਗੱਲ ਕਰਦੇ ਹਾਂ ਲੌਜੀਕਲ ਰੀਜ਼ਨਿੰਗ ਤੇ ਮੈਂਟਲ ਅਬਿਲਿਟੀ ਦੀ। ਇਹਦੇ ਵਿੱਚ ਲੌਜੀਕਲ ਰੀਜ਼ਨਿੰਗ, ਐਨਾਲਿਟੀਕਲ ਤੇ ਮੈਂਟਲ ਅਬਿਲਿਟੀ ਜਿਹੜੀ ਸਤਾਰਾਂ ਮਾਰਕਸ ਦੀ, ਮਤਲਬ ਸਤਾਰਾਂ ਜਿਹੜੇ ਕੁਐਸਚਨ ਤੁਹਾਨੂੰ ਆਉਣਗੇ ਲੌਜੀਕਲ ਰੀਜ਼ਨਿੰਗ ਦੇ, ਐਨਾਲਿਟੀਕਲ ਤੇ ਮੈਂਟਲ ਅਬਿਲਿਟੀ ਦੇ ਆਉਣਗੇ, ਠੀਕ ਹੈ। ਉਸ ਤੋਂ ਬਾਅਦ ਚਾਰ ਜਿਹੜੇ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ ਨਿਊਮੈਰੀਕਲ ਸਕਿੱਲਸ ਦੇ, ਨੰਬਰਸ ਦੇ, ਮੈਗਨੀਟਿਊਡ ਦੇ, ਪਰਸੈਂਟੇਜ ਦੇ, ਨਿਊਮੈਰੀਕਲ ਰਿਲੇਸ਼ਨ ਦੇ ਤੇ ਐਪਰੀਸੀਏਸ਼ਨ ਦੇ, ਮਤਲਬ ਮੈਥਸ ਦੇ ਜਿਹੜੇ ਤੁਹਾਨੂੰ ਚਾਰ ਨੰਬਰ ਦੇ ਕੁਐਸਚਨ ਪੁੱਛੇ ਜਾਣਗੇ। Data analysis, graphic presentation, chart, tables, spreadsheet, ਇਹਦੇ ਵੀ ਚਾਰ ਤੁਹਾਨੂੰ ਪ੍ਰਸ਼ਨ ਆਉਣਗੇ। ਹੁਣ ਇਹ ਨਾ ਸੋਚੋ ਕਿ ਚਾਰ ਚਾਰ ਨੰਬਰ ਦੇ ਹੈਗੇ ਤੇ ਇਹਨਾਂ ਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ, ਹਰ ਇੱਕ ਚੀਜ਼ ਤੁਹਾਡੇ ਲਈ ਜ਼ਰੂਰੀ ਹੈਗੀ ਜੇ, ਠੀਕ ਹੈ। ਇਹਦੇ ਵਾਸਤੇ ਤੁਸੀਂ ਆਰ ਐਸ ਅਗਰਵਾਲ ਦੀ ਬੈਸਟ ਬੁੱਕ ਹੈਗੀ ਹੈ ਜਿਹਨੂੰ ਤੁਸੀਂ ਫੋਲੋ ਕਰ ਸਕਦੇ ਹੈਗੇ ਹੋ। ਉਸ ਤੋਂ ਬਾਅਦ ਪੰਜਾਬੀ ਆਏਗੀ ਤੁਹਾਨੂੰ, ਪੰਜਾਬੀ ਦੇ ਵਿੱਚ ਸ਼ੁੱਧ ਅਸ਼ੁੱਧ ਸ਼ਬਦ ਜੋੜ, ਅਗੇਤਰ ਤੇ ਪਿਛੇਤਰ ਪੁੱਛੇ ਜਾ ਸਕਦੇ, ਸਮਾਨਾਰਥਕ ਤੇ ਵਿਰੋਧੀ ਸ਼ਬਦ, ਨਾਂਵ ਪੜਨਾਂਵ, ਕਿਰਿਆ ਦੀਆਂ ਕਿਸਮਾਂ, ਸਹੀ ਵਰਤੋਂ, ਲਿੰਗ ਵਚਨ ਬਦਲੋ, ਠੀਕ ਹੈ। ਪੰਜਾਬੀ ਅਖਾਣ ਤੇ ਮੁਹਾਵਰੇ, ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਜਿਹੜਾ ਪੇਪਰ ਤੁਹਾਡਾ ਬਹੁਤ ਜ਼ਰੂਰੀ ਜੇ ਮੇਰੇ ਹਿਸਾਬ ਨਾਲ।
ਪੰਜਾਬ ਦੇ ਜ਼ਿਆਦਾਤਰ ਸਟੂਡੈਂਟ ਜਿਹੜੇ ਹੈਗੇ ਆਪਣੀ ਹੀ ਲੈਂਗੁਏਜ ਦੇ ਵਿੱਚ ਗਲਤੀ ਕਰਦੇ ਨੇ, ਇਹਦੇ ਵਿੱਚੋਂ ਹੀ ਉਹਨਾਂ ਦੇ ਮਾਰਕਸ ਕੱਟੇ ਜਾਂਦੇ। ਤੇਰਾਂ ਨੰਬਰ ਦਾ ਪੇਪਰ ਮੇਰੇ ਹਿਸਾਬ ਨਾਲ ਅਗਰ ਜੇ ਤੁਸੀਂ ਚੰਗੀ ਤਰ੍ਹਾਂ ਤਿਆਰੀ ਕਰਕੇ ਜਾਂਦੇ ਹੋ ਤੇ ਇਹਦੇ ਵਿੱਚ ਇੱਕ ਵੀ ਨੰਬਰ ਨਹੀਂ ਕੱਟਿਆ ਜਾਊਗਾ। ਜੇ ਤੁਸੀਂ ਸਾਡੇ ਲੈਕਚਰ ਫੋਲੋ ਕਰਦੇ ਹੋ ਤਾਂ ਤੁਹਾਨੂੰ ਪੰਜਾਬੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਕਰਵਾਈ ਜਾਏਗੀ, ਇੱਦਾਂ ਦੀ ਪੰਜਾਬੀ ਤੁਹਾਨੂੰ ਕਿਤੇ ਨਹੀਂ ਮਿਲੇਗੀ ਤੇ ਤੁਹਾਡੇ ਤੇਰਾਂ ਦੇ ਤੇਰਾਂ ਨੰਬਰ ਪੱਕੇ ਹੋਣਗੇ ਪੰਜਾਬੀ ਦੇ ਵਿੱਚੋਂ। ਉਸ ਤੋਂ ਬਾਅਦ ਗੱਲ ਕਰਦੇ ਇੰਗਲਿਸ਼ ਦੀ। ਇੰਗਲਿਸ਼ ਦੇ ਵਿੱਚ ਬੇਸਿਕ ਗ੍ਰਾਮਰ, ਠੀਕ ਹੈ, subject, verb, adjective, adverb, synonym, antonym, one word substitution, fill in the blanks, correction in the sentences, idioms, ਉਹਨਾਂ ਦੇ meanings, spell checks, adjectives, articles, prepositions, direct, indirect speech, active and passive voice, correction in the sentences। ਇਹ ਸਾਰੀ ਗ੍ਰਾਮਰ ਤੁਹਾਨੂੰ ਪੁੱਛੀ ਜਾ ਸਕਦੀ ਹੈ। ਇਹਦੇ ਲਈ ਤੁਸੀਂ ਲੂਸੈਂਟ ਦੀ ਬੁੱਕ ਜਿਹੜੀ ਹੈਗੀ ਉਹ ਫੋਲੋ ਕਰ ਸਕਦੇ ਹੈਗੇ, ਬਹੁਤ ਹੀ ਵਧੀਆ ਗ੍ਰਾਮਰ ਦੀ ਬੁੱਕ ਹੈਗੀ ਹੈ। ਆਈ ਸੀ ਟੀ ਮਤਲਬ ਕੰਪਿਊਟਰ, ਕੰਪਿਊਟਰ ਦੇ ਵਾਸਤੇ basic of computer, network, internet, use of office productivity tools, Word, Excel, spreadsheet ਤੇ ਪਾਵਰ ਪੁਆਇੰਟ ਬਾਰੇ ਤੁਹਾਨੂੰ ਪੁੱਛਿਆ ਜਾ ਸਕਦਾ, ਜਿਹੜਾ ਕਿ ਅੱਠ ਨੰਬਰ ਦਾ ਆਉਣਾ। ਇਹ ਵੀ ਤੁਹਾਨੂੰ ਜੀਕੇ ਦੀ ਜਿਹੜੀ ਲੂਸੈਂਟ ਦੀ ਬੁੱਕ ਹੈਗੀ ਆ, ਉਹਦੀ ਬੈਕ ਸਾਈਡ ਤੇ ਵੇਖੋ ਤੇ ਕੁਝ ਪੇਜ ਜਿਹੜੇ ਹੈਗੇ ਕੰਪਿਊਟਰ ਦੇ ਦਿੱਤੇ ਹੋਣਗੇ ਤੇ ਉਹ ਜਿਹੜੇ ਹੈਗੇ ਤੁਸੀਂ ਫੋਲੋ ਕਰਕੇ ਪੜ੍ਹ ਸਕਦੇ ਹੈਗੇ ਹੋ। ਇਹ ਸੀਗਾ ਤੁਹਾਡਾ ਹੰਡਰਡ ਮਾਰਕਸ ਦਾ ਜਿਹੜਾ ਸਿਲੇਬਸ ਸੀਗਾ, ਜਿਹਦੇ ਬਾਰੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਡਿਸਕਸ ਕਰਕੇ ਦੱਸ ਦਿੱਤਾ। ਹੁਣ ਗੱਲ ਕਰਦੇ ਹਾਂ ਕਿ ਤੁਹਾਨੂੰ ਕਿਹੜੀਆਂ ਕਿਹੜੀਆਂ ਬੁੱਕਸ ਫੋਲੋ ਕਰਨੀਆਂ ਚਾਹੀਦੀਆਂ ਨੇ। ਬੁੱਕਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ, ਇੱਕ ਮਿੰਟ, ਹਾਂਜੀ, ਸਭ ਤੋਂ ਪਹਿਲਾਂ ਜਿਹੜੀ CURRENT AFFAIRS ਦੀ ਗੱਲ ਕਰੀਏ ਤਾਂ CURRENT AFFAIRS ਦੀ ਤੁਸੀਂ ਦੋ, ਇੱਕ ਜੀਕੇ ਟੂਡੇ ਸਾਈਟ ਜਿਹੜੀ ਹੈਗੀ ਡੇਲੀ ਫੋਲੋ ਕਰ ਸਕਦੇ, ਬਹੁਤ ਹੀ ਵਧੀਆ ਸਾਈਟ ਹੈਗੀ ਹੈ। ਇਸ ਤੋਂ ਇਲਾਵਾ ਅਰਿਹੰਤ ਦੀ ਮੈਗਜ਼ੀਨ ਜਿਹੜੀ ਹੈਗੀ ਤੁਸੀਂ ਪੜ੍ਹ ਸਕਦੇ ਹੋ। ਇਹ ਜਿਹੜੀ ਮੈਗਜ਼ੀਨ ਹੈਗੀ ਚਾਰ ਪੰਜ ਤਰੀਕ ਨੂੰ, ਹਰ ਮੰਥ ਦੀ ਚਾਰ ਪੰਜ ਤਰੀਕ ਨੂੰ ਤੁਹਾਡੇ ਤੱਕ ਪਹੁੰਚੇਗੀ, ਜਿਹਦੇ ਵਿੱਚ ਪਿਛਲੇ ਮੰਥ ਦੇ ਜਿਹੜੇ ਹੈਗੇ ਤੁਹਾਨੂੰ ਆਪਣਾ CURRENT AFFAIRS ਮਿਲ ਜਾਣਗੇ। ਬਹੁਤ ਹੀ ਇੰਪੋਰਟੈਂਟ ਹੈਗੀ, ਇਸ ਤੋਂ ਇਲਾਵਾ ਹੋਰ ਕੁਝ ਵੀ ਪੜ੍ਹਨ ਦੀ ਲੋੜ ਨਹੀਂ ਹੈਗੀ। ਮੈਥ ਤੇ ਰੀਜ਼ਨਿੰਗ ਵਾਸਤੇ ਆਰ ਐਸ ਅਗਰਵਾਲ ਦੀਆਂ ਬੁੱਕਸ ਜਿਹੜੀਆਂ ਬੈਸਟ ਹੈਗੀਆਂ ਨੇ। ਇਸ ਤੋਂ ਇਲਾਵਾ ਦੋ ਸਾਈਟ ਤੁਸੀਂ ਫੋਲੋ ਕਰ ਸਕਦੇ, ਕਿ ਇੰਡੀਆ ਬਿਕਸ ਡੋਟ ਕਾਮ ਤੇ ਦੂਸਰੀ ਹੈਗੀ ਐਗਜ਼ਾਮ ਵੇਦਾ ਡੋਟ ਕਾਮ, ਠੀਕ ਹੈ। ਜੀਕੇ ਦੇ ਵਾਸਤੇ ਅਰਿਹੰਤ ਤੇ ਲੂਸੈਂਟ ਦੀਆਂ ਬੁੱਕਸ ਤੁਸੀਂ ਫੋਲੋ ਕਰ ਸਕਦੇ ਹੋ, ਬਟ ਅਰਿਹੰਤ ਅਗਰ ਵੇਖੀ ਜਾਏ ਤੇ ਸਭ ਤੋਂ ਬੈਸਟ ਹੈਗੀ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੇ ਵਾਸਤੇ। ਪੰਜਾਬ ਜੀਕੇ ਦੀ ਗੱਲ ਕਰੀਏ ਤਾਂ ਸਾਡਾ ਪੰਜਾਬ, ਠੀਕ ਹੈ, ਜਿਹਨੂੰ ਕਿ ਮਨੀਸ਼ ਜਿੰਦਲ ਦੀ ਬੁੱਕ ਹੈਗੀ, ਇਹਨਾਂ ਨੇ ਲਿਖਿਆ ਸੀਗਾ, ਬੈਸਟ ਹੈਗੀ ਹੈ ਪੰਜਾਬ ਦੇ ਵਾਸਤੇ। ਕੰਪਿਊਟਰ ਦੇ ਵਾਸਤੇ ਲੂਸੈਂਟ, ਮਤਲਬ ਜਿਹੜੀ ਕੰਪਿਊਟਰ ਜਿਹੜੀ ਜੀਕੇ ਦੀ ਬੁੱਕ ਹੈਗੀ ਲੂਸੈਂਟ ਦੀ, ਉਹਦੇ ਪਿੱਛੇ ਹੀ ਦਸ ਤੋਂ ਬਾਰਾਂ ਜਿਹੜੇ ਪੇਜ ਤੁਹਾਨੂੰ ਲੂਸੈਂਟ ਦੇ ਕੰਪਿਊਟਰ ਦੇ ਵੀ ਮਿਲ ਜਾਣਗੇ, ਬਹੁਤ ਬੈਸਟ ਹੈਗੀ ਹੈ। ਤੇ ਪੰਜਾਬੀ ਗ੍ਰਾਮਰ ਵਾਸਤੇ ਐਨ ਐਸ ਦੁੱਗਲ ਦੀ ਬੁੱਕ ਤੁਸੀਂ ਫੋਲੋ ਕਰ ਸਕਦੇ ਕਿ। ਇਸ ਤੋਂ ਇਲਾਵਾ ਤੁਹਾਨੂੰ ਕੁਝ ਵੀ ਪੜ੍ਹਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਇਹ ਸਾਰੀਆਂ ਬੁੱਕਸ ਨੂੰ ਚੰਗੀ ਤਰ੍ਹਾਂ ਫੋਲੋ ਕਰਦੇ ਹੋ ਤੇ ਮੈਨੂੰ ਨਹੀਂ ਲੱਗਦਾ ਤੁਹਾਡੀ ਸਿਲੈਕਸ਼ਨ ਨੂੰ ਕੋਈ ਰੋਕ ਸਕਦਾ ਹੈਗਾ। ਇਸ ਤੋਂ ਇਲਾਵਾ ਸਾਡੇ ਵੱਲੋਂ ਜਿਹੜੇ ਲੈਕਚਰ ਹੈਗੇ ਨੇ, ਹਜੇ ਸ਼ੁਰੂਆਤ ਹੀ ਕੀਤੀ ਗਈ ਹੈ, ਬਟ ਤੁਹਾਨੂੰ ਇੱਦਾਂ ਦੇ ਲੈਕਚਰ ਪ੍ਰੋਵਾਈਡ ਕੀਤੇ ਜਾਣਗੇ ਕਿ ਤੁਹਾਨੂੰ ਕਦੀ ਵੀ ਕਿਸੇ ਨੇ ਇੱਦਾਂ ਦਾ ਨਹੀਂ ਕਰਵਾਇਆ ਹੋਊਗਾ। ਜੇ ਤੁਹਾਨੂੰ ਸਿਲੇਬਸ ਦੇ ਬਾਰੇ ਕੁਛ ਵੀ ਡਾਊਟ ਹੈਗਾ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਬਾਕੀ ਤੁਹਾਨੂੰ ਜਿਹੜਾ ਹੈਗਾ ਪੇਪਰ ਤੋਂ ਇਲਾ ਪੇਪਰ ਕਿਵੇਂ ਦਾ ਆਉਣਾ, ਇਸ ਦੇ ਬਾਰੇ ਪੁਰਾਣਾ ਪੇਪਰ ਜਿਹੜਾ ਤੁਹਾਨੂੰ ਪਾ ਕੇ ਜਾਣਕਾਰੀ ਦਿੱਤੀ ਜਾਏਗੀ। ਨੈਕਸਟ ਲੈਕਚਰ ਜਿਹੜਾ ਸਾਡਾ ਪੁਰਾਣਾ ਪੇਪਰ ਜਿਹੜਾ ਹੋਇਆ ਸੀਗਾ ਜੇਲ੍ਹ ਵਾਰਡਨ ਦਾ, ਉਹਨੂੰ ਪੂਰੀ ਤਰ੍ਹਾਂ ਹੀ ਡਿਸਕਸ ਕਰਾਂਗੇ, ਜਿਸ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਐਗਜ਼ਾਮ ਕਿਸ ਤਰ੍ਹਾਂ ਦਾ ਹੁੰਦਾ, ਕਿਸ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਹੈਗੇ ਨੇ। ਜੇ ਤੁਹਾਨੂੰ ਲੈਕਚਰ ਚੰਗਾ ਲੱਗਿਆ ਹੋਵੇ ਤਾਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।